ਇਸ਼ਕੇ ਦਾ ਜ਼ਹਿਰ ਪੀ ਕੇ ਹੋ ਗਏ ਅੰਗ ਨੀਲੇ, ਕੋਈ ਕਰੇ ਖਾਂ ਵਸੀਲੇ, ਸਾਡਾ ਜ਼ਹਿਰ ਤੋੜ ਦੇਵੇ। ਕੋਈ ਗਮਾਂ ਵਾਲਾ ਗਾਰੜੂ ਬੁਲਾਵੋ ਕਿ ਲਿਆਵੋ ਜਾ ਕੇ, ਵਗੀ ਆਉਂਦੀ ਗਮਾਂ ਵਾਲੀ ਨਹਿਰ ਤੋੜ ਦੇਵੇ। ਜਿਹੜਾ ਬੂਟੀਆਂ ਲਿਆਵੇ ਮਹਿਬੂਬ ਵਾਲੇ ਖੇਤੋਂ, ਸਾਨੂੰ ਰਗੜੇ ਪਿਆਵੇ, ਹੁੰਦਾ ਕਹਿਰ ਤੋੜ ਦੇਵੇ। ਹੁਣ ਨਾਲੇ ਕਹੋ ਮਹਿਬੂਬ ਨੂੰ ਕਿ ਮਿਲ ਜਾਵੇ ਆ ਕੇ, ਨਾਲੇ ਕਹੋ ਮਹਿਬੂਬ ਨੂੰ ਕਿ ਮਿਲ ਜਾਵੇ ਆ ਕੇ, ਰੱਬ ਸਾਹਾਂ ਦਾ ਕੀ ਪਤਾ ਕਿਹੜੇ ਪਹਿਰ ਤੋੜ ਦੇਵੇ। ਇਸ਼ਕੇ ਦਾ ਜ਼ਹਿਰ ਪੀ ਕੇ ਹੋ ਗਏ ਅੰਗ ਨੀਲੇ, ਕੋਈ ਕਰੇ ਖਾਂ ਵਸੀਲੇ, ਸਾਡਾ ਜ਼ਹਿਰ ਤੋੜ ਦੇਵੇ।